ਬਹੁਤ ਵਧੀਆ, ਦੇਰ ਆਏ ਦਰੁਸਤ ਆਏ। ਅਸੀਂ ਸਪੈਸ਼ਲ ਮਾਨਯੋਗ ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਬਹੁਤ ਯਤਨਾਂ ਸਦਕਾ ਇਹ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਗੈਰ ਕਾਨੂੰਨੀ ਟੀਚਰ ਜਾਂ ਕੁਝ ਅਖੌਤੀ ਜਥੇਬੰਦੀਆਂ ਦੇ ਆਗੂ ਬੈਠੇ ਸੀ ਧਰਨਾ ਲਾਈ, ਗੈਰ ਕਾਨੂੰਨੀ ਸਕੂਲ ਨੂੰ ਜਿੰਦਾ ਲਾਈ ਕਾਨੂੰਨ ਨੂੰ ਆਪਣੇ ਹੱਥ 'ਚ, ਪਰ ਉਹ ਕਿਸੇ ਗੱਲ ਤੇ ਵਾਰ-ਵਾਰ ਕਹਿਣ ਤੇ ਨਹੀਂ ਆਏ। ਅੱਜ ਫਿਰ ਸਕੂਲ ਦੇ ਵਿੱਚ 2200 ਬੱਚਾ ਪੜ੍ਹਦਾ ਸੀ, ਉਹਨਾਂ ਦੇ ਭਵਿੱਖ ਦਾ ਸਵਾਲ ਸੀ। ਜੋ ਪ੍ਰਸ਼ਾਸਨ ਨੇ ਕੰਮ ਕੀਤਾ ਹੈ, ਬੜਾ ਸ਼ਲਾਘਾਯੋਗ ਕੰਮ ਕੀਤਾ ਹੈ। ਸਾਰੇ ਇਲਾਕੇ ਦੇ ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਹੜੀ ਅੱਜ ਕਾਰਵਾਈ ਕੀਤੀ ਗਈ ਪ੍ਰਸ਼ਾਸਨ ਵੱਲੋਂ, ਉਹ ਬਿਲਕੁਲ ਸਹੀ ਕੀਤੀ ਗਈ ਹੈ, ਕਿਉਂਕਿ ਪਿਛਲੇ 17 ਦਿਨਾਂ ਤੋਂ ਲਗਾਤਾਰ, 18 ਦਿਨਾਂ ਤੋਂ ਲੌਕ ਸੀ, 6 3 ਮਹੀਨਿਆਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਸੀਗਾ, ਜਿਹਦੇ ਕਾਰਨ ਸਾਡੇ ਬੱਚਿਆਂ ਦੀ ਪੜ੍ਹਾਈ ਬਰਬਾਦ ਹੋ ਰਹੀ ਸੀ। ਪੰਚਾਇਤ ਨੇ, ਮੋਹਤਬਰ ਬੰਦਿਆਂ ਨੇ ਇਹਨਾਂ ਨੂੰ ਬਹੁਤ ਵਾਰ ਕਹਿ ਕੇ ਦੇਖ ਲਿਆ, ਅਸੀਂ ਵੀ ਕਹਿ ਕੇ ਦੇਖ ਲਿਆ। ਅਸੀਂ ਇਸ ਮਾਪਿਆਂ ਵੱਲੋਂ ਇਸ ਸਕੂਲ ਦੇ ਵਿੱਚ ਵਾਰ-ਵਾਰ ਆ ਰਹੇ ਸੀ, ਕਹਿ ਰਹੇ ਸੀ, ਤਾਂ ਇਹਨਾਂ ਨੇ ਜਿਹੜਾ ਕਿਸਾਨ ਯੂਨੀਅਨ ਨੇ, ਸਾਡੇ ਪਿੰਡ ਦਾ ਬਲਦੇਵ ਸਿੰਘ ਜਿਹੜਾ ਬਲਾਕ ਪ੍ਰਧਾਨ ਹੈ, ਉਹਨੇ ਇੱਧਰੋਂ ਉੱਧਰੋਂ ਪੈਸਾ ਇਕੱਠਾ ਕਰਕੇ ਪ੍ਰਾਈਵੇਟ ਸਕੂਲਾਂ ਤੋਂ ਇੱਕ ਵਕਾਰ ਦਾ ਸਵਾਲ ਬਣਾ ਰੱਖਿਆ ਸੀਗਾ ਜੀ। ਪ੍ਰਸ਼ਾਸਨ ਨੇ ਪਿਛਲੀ ਵਾਰ ਜੋ ਲੌਕ ਖੁਲਾਇਆ ਸੀ, ਉਸ ਤੋਂ ਬਾਅਦ ਯੂਨੀਅਨ ਨੇ ਇਸ ਨੂੰ ਲੌਕ ਲਾਇਆ ਹੋਇਆ ਸੀਗਾ ਔਰ ਉਹ ਸ਼ਰੇਆਮ ਸਾਨੂੰ ਕਹਿ ਦਿੰਦੇ ਸੀ ਕਿ ਸਾਡੇ ਵਕਾਰ ਦੀ ਸਵਾਲ ਹੈ, ਅਸੀਂ ਤੁਹਾਨੂੰ ਖੋਲ੍ਹਦੇ ਨਹੀਂ, ਅਸੀਂ ਤਾਂ ਸਕੂਲ ਨੂੰ ਬੰਦ ਕਰਾ ਕੇ ਹੀ ਹਟਣਾ ਹੈ। ਤਾਂ ਮਾਪਿਆਂ ਨੇ ਵਾਰ-ਵਾਰ ਪ੍ਰਸ਼ਾਸਨ ਕੋਲ ਆਪਣੀ ਗੁਹਾਰ ਲਾਈ। ਅੱਜ ਬਠਿੰਡਾ ਪ੍ਰਸ਼ਾਸਨ ਨੇ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ, ਪ੍ਰਸ਼ਾਸਨ ਨੇ ਪੂਰੇ ਨੇ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ ਆ ਕੇ ਇੱਥੇ ਜਿਹੜਾ ਗੇਟ ਨੂੰ ਓਪਨ ਕੀਤਾ ਹੈ। ਪੂਰੇ ਮਾਪੇ ਪੂਰੇ ਬਠਿੰਡਾ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ, ਸਰਕਾਰ ਦਾ ਧੰਨਵਾਦ ਕਰਦੇ ਕਿ ਇਸ ਖਿਲਾਫ ਐਕਸ਼ਨ ਹੋਇਆ।
ਗੱਲ ਜੀ, ਮੇਰਾ ਨਾਮ ਭੁਪਿੰਦਰ ਸਿੰਘ ਚੌਕੀ। ਦੇਖੋ ਜੀ, 2.5 ਮਹੀਨੇ ਤੋਂ ਸਾਡੇ ਸਕੂਲ ਦਾ ਗੇਟ ਬੰਦ ਸੀਗਾ। ਅੱਜ ਸਭ ਤੋਂ ਪਹਿਲਾਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਸਕੂਲ ਦਾ ਲੌਕ ਖੁਲਵਾ ਕੇ ਉਹ ਕਰ ਮਤਲਬ ਗੇਟ ਕਲੀਅਰ ਕਰਵਾਤਾ। ਚਲੋ ਬੱਚਿਆਂ ਦੀ ਪੜ੍ਹਾਈ ਸ਼ੁਰੂ ਹੋ ਜੂਗੀ। ਮਾਪਿਆਂ ਨੂੰ ਪਹਿਲੀ ਗੱਲ ਤਾਂ ਬੇਨਤੀ ਆ, ਆਓ ਆਪਣੇ ਬੱਚਿਆਂ ਦਾ ਰਿਜ਼ਲਟ ਲਓ, ਐਡਮਿਸ਼ਨਾਂ ਕਰੋ, ਸਕੂਲ ਉੱਦਾਂ ਦੀ ਤਰ੍ਹਾਂ ਚੱਲੂਗਾ, ਚਲਾਵਾਂਗੇ ਆਪਾਂ ਮਾਪੇ, ਆਪਾਂ ਵਧੀਆ ਕਮੇਟੀ ਬਣਾਵਾਂਗੇ। ਅਗਲੀ ਗੱਲ ਜੀ, ਟੀਚਰਾਂ ਨੇ ਪਹਿਲਾਂ ਲੌਕ ਲਾਇਆ ਸੀ, ਚਲੋ ਪ੍ਰਸ਼ਾਸਨ ਨੇ ਖੁਲ੍ਹਾਤਾ। ਦੂਸਰੀ ਵਾਰੀ ਲੌਕ ਯੂਨੀਅਨ ਲਾਇਆ ਸੀ, ਪਰ ਯੂਨੀਅਨ ਦਾ, ਬਾਹਰਲੀ ਯੂਨੀਅਨ ਦਾ ਜ਼ਿਆਦਾ ਕਸੂਰ ਨਹੀਂ ਹੈਗਾ। ਸਾਡੇ ਪਿੰਡ ਦੇ ਵਿੱਚ ਜੋ ਬਲਦੇਵ ਸਿੰਘ ਹੈ, ਟੀਚਰ ਇਹਨਾਂ ਕੋਲੇ ਗਏ, ਚਲੋ ਮਾੜੇ ਦੇ ਨਾਲ ਖੜਨ ਦਾ ਹੱਕ ਹੈ ਇਹਨਾਂ ਦਾ। ਪਹਿਲਾ ਹੱਕ ਸੀਗਾ ਵੀ ਜਾ ਕੇ ਪਿੰਡ ਦਾ ਇਕੱਠ ਕਰਕੇ ਸਹੀ ਜਾਣਕਾਰੀ ਇਕੱਤਰ ਕਰਨੀ। ਇਹਨਾਂ ਨੇ ਬਾਹਰ ਜਿਹੜੇ ਇਹਨਾਂ ਦੇ ਯੂਨੀਅਨ ਦੇ ਵੱਡੇ ਨੁਮਾਇੰਦੇ ਨੇ, ਕਿਸੇ ਨੂੰ ਜਾਣਕਾਰੀ ਨਹੀਂ ਦਿੱਤੀ। ਟੀਚਰ ਟਰਮੀਨੇਟ ਹੋ ਚੁੱਕਿਆ ਹੈ, ਲੈਟਰ ਆਇਆ ਹੋਇਆ ਸੀਗਾ ਵੀ 16 ਬੰਦਿਆਂ ਤੇ ਕਾਰਵਾਈ ਹੋ ਚੁੱਕੀ ਹੈ, ਕਾਨੂੰਨੀ ਪ੍ਰਕਿਰਿਆ ਹੋ ਚੁੱਕੀ ਹੈ। ਉਸ ਚੀਜ਼ ਦਾ ਲੁਕੋ ਇਹਨਾਂ ਨੇ ਦੂਸਰੀ ਯੂਨੀਅਨ ਤੇ ਰੱਖਿਆ, ਜਿਹਦਾ ਨਤੀਜਾ ਇਹ ਹੈ, ਜਿਸ ਦਿਨ ਤੋਂ ਅਸੀਂ ਵਿਰੋਧ ਕੀਤਾ ਗਾ, ਉਸ ਦਿਨ ਅਸੀਂ ਸਾਰਾ ਕੁਝ ਬਾਹਰਲਿਆਂ ਨੂੰ ਦੱਸਿਆ, ਉਹਨਾਂ ਨੇ ਸਾਡੀ ਗੱਲ ਨੂੰ ਮੰਨਿਆ ਵੀ ਹੈ। ਉਗਰਾਹਾਂ ਸਾਹਿਬ ਦਾ ਵੀ ਇਸ ਤੇ ਕੋਈ ਬਿਆਨ ਨਹੀਂ ਆਇਆ, ਤਾਂ ਕਿ ਵੀ ਦੇਖੋ ਇਹਨਾਂ ਨੇ ਗਲਤ ਗੁੰਮਰਾਹ ਕੀਤਾ। ਸਭ ਤੋਂ ਜ਼ਿਆਦਾ ਕਸੂਰ ਜਿਹੜੀ ਪਿੰਡ ਇਕਾਈ ਆ ਉਸ ਦਾ ਕਸੂਰ ਹੈ, ਬਾਹਰਲੀ ਯੂਨੀਅਨ ਨੂੰ ਗੁੰਮਰਾਹ ਕੀਤਾ, ਉਹਨਾਂ ਨੂੰ ਅਸਲੀ ਗੱਲਾਂ ਤੋਂ ਪਰਦਾ ਲੁਕੋ ਕੇ ਸਿਰਫ ਇੱਕ ਫੰਡ ਦੇ ਚੱਕਰ ਦੇ ਵਿੱਚ ਇਹ ਸਾਰਾ ਕੰਮ ਕਰਵਾਇਆ ਗਾ। ਇਸ ਕਰਕੇ ਇਹਨਾਂ ਦੀ ਖੁਦ ਦੀ ਯੂਨੀਅਨ ਇਹਨਾਂ ਤੋਂ ਪਿੱਛੇ ਹਟ ਚੁੱਕੀ ਹੈ। ਇਹ ਸੀ ਮੇਨ।
ਆਪਣੇ ਚੌਂਕੇ ਆਦਰਸ਼ ਸਕੂਲ ਆ ਆਪਣਾ, ਤੇ ਉੱਥੇ ਮੈਨੇਜਮੈਂਟ ਦਾ ਟੀਚਰਾਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ। ਉਹ ਕਾਫੀ ਦਿਨਾਂ ਤੋਂ ਟੀਚਰ ਜਿਹੜੇ ਆ ਸਕੂਲ ਨੂੰ ਤਾਲਾ ਲਾ ਕੇ ਬੈਠੇ ਸੀ। ਉੱਥੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਪ੍ਰਭਾਵਿਤ ਹੋ ਰਹੀ ਸੀ। ਜੋ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਮਾਪੇ ਆਪਣੇ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਬਾਕੀ ਅਫਸਰ ਵਾਲਿਆਂ ਨੂੰ ਮਿਲੇ ਵੀ ਸਾਡਾ ਇਹ ਸਕੂਲ ਜਿਹੜਾ ਖੁਲ੍ਹਾਇਆ ਜਾਵੇ। ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ, ਇਹਨਾਂ ਨੇ ਤਾਲਾ ਲਾਇਆ ਹੋਣ ਕਰਕੇ। ਫਿਰ ਅੱਜ ਅਸੀਂ ਉਹਦਾ ਪ੍ਰੀਵੈਂਟਿਵ ਮੈਜ਼ਰ ਲੈਂਦੇ ਹੋਏ ਅਸੀਂ ਉਹ ਜਿਹੜਾ ਗੇਟ ਆ ਉਹ ਖੁਲ੍ਹਾਇਆ ਤੇ ਕੁਝ ਬੰਦਿਆਂ ਦੇ ਅਸੀਂ ਪ੍ਰੀਵੈਂਟਿਵ ਅਰੈਸਟ ਕੀਤੀ ਹੈ।
ਕਿੰਨੇ ਬੰਦੇ ਅਰੈਸਟ ਕੀਤੇ?
ਟੋਟਲ ਬੰਦੇ ਅਸੀਂ ਉੱਥੋਂ ਸਕੂਲ ਚੋਂ ਅਸੀਂ ਆਪਣਾ 9 ਲੇਡੀਜ਼ ਆ ਤੇ 2 ਬੰਦੇ ਕੀਤੇ ਸੀ।
ਜਿਹੜਾ ਤੁਸੀਂ ਅਜੇ ਇਹਨਾਂ ਥਾਣੇ ਮੂਹਰੇ ਵੀ ਧਰਨਾ ਲਾਇਆ ਤੁਸੀਂ ਇੱਥੋਂ?
ਥਾਣੇ ਮੂਹਰੇ ਤੋਂ ਧਰਨਾ ਇਹਨਾਂ ਨੂੰ ਪਹਿਲਾਂ ਸਮਝਾਇਆ ਵੀ ਤੂੰ ਥਾਣੇ ਮੂਹਰੇ ਧਰਨਾ ਤੁਹਾਡਾ ਲਾਉਣਾ ਨਹੀਂ ਬਣਦਾ, ਕਿਉਂਕਿ ਇੱਥੇ ਜੋ ਵੀ ਅਸੀਂ ਕਰਦੇ ਹਾਂ, ਅਸੀਂ ਆਪਣਾ ਜੋ ਕਾਨੂੰਨ ਕਹਿੰਦਾ ਉਸ ਅਨੁਸਾਰ ਕਾਰਵਾਈ ਕਰਦੇ ਹਾਂ। ਪਰ ਇਹ ਬਜ਼ਿੱਦ ਸੀ, ਫਿਰ ਇਹਨਾਂ ਨੂੰ ਇੱਥੇ ਡਿਸਪਰਸ ਕੀਤਾ ਗਿਆ।
ਜਿਸ ਤਰ੍ਹਾਂ ਇਹ ਬਾਰ-ਬਾਰ ਧਰਨਾ ਲਗਾ ਲੈਂਦੇ ਜੀ, ਪੁਲਿਸ ਵੱਲੋਂ ਅਗਲੀ ਕਾਰਵਾਈ ਕੀ ਕਰੀ ਜਾਊਗੀ ਜਿਵੇਂ
ਔਰ ਜੋ ਵੀ ਅਸੀਂ ਕਾਨੂੰਨੀ ਤੌਰ ਤੇ ਸਾਡੇ ਕੋਲ ਆਪਣਾ ਐਕਸ਼ਨ ਬਣਦਾ, ਜੋ ਮੁਕੱਦਮਾ ਦਰਜ ਆ, ਉਹਦੇ 'ਚ ਅਰੈਸਟ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ, ਜੋ ਵਾਰ-ਵਾਰ ਬੱਚਿਆਂ ਦੀ ਪੜ੍ਹਾਈ ਨੂੰ ਖਰਾਬ ਕਰ ਰਹੇ ਤੇ ਬਿਨਾਂ ਵਜ੍ਹਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇਹ ਪੈਦਾ ਕਰ ਰਹੇ।